ਅੱਜ ਅਸੀਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਪਹੁੰਚੇ ਹਾਂ। ਅੱਜ ਤੋਂ ਬਾਅਦ ਨਾ ਉਹਨਾਂ ਲਈ ਕੋਈ ਅਰਦਾਸ ਨਹੀਂ ਹੋਣੀ, ਇਹ ਅੰਤਮ ਅਰਦਾਸ ਹੈ। ਤੇ ਜਦੋਂ ਬੰਦਾ ਜਿਉਂਦਾ ਹੁੰਦਾ, ਦੁਨਿਆਵੀ ਕੰਮਕਾਰ ਕਰਦਾ ਨਾ, ਉਹ ਆਪਣੇ ਕੰਮਕਾਰ ਲਈ, ਆਪਣੀ ਸਿਹਤ ਯਾਬੀ ਲਈ ਕੋਈ ਨਾ ਕੋਈ ਅਰਦਾਸ ਕਰਦੇ ਆ, ਉਹਦੇ ਰਿਸ਼ਤੇਦਾਰ ਹੋਣ, ਉਹਦੇ ਭਾਈ ਬੰਧੂ ਹੋਣ। ਪਰ ਜਦੋਂ ਬੰਦਾ ਫੌਤ ਹੋ ਜਾਂਦਾ, ਮਾਲਕ ਨੂੰ ਪਿਆਰਾ ਹੋ ਜਾਂਦਾ, ਫਿਰ ਇੱਕੋ ਹੀ ਅਰਦਾਸ ਹੁੰਦੀ ਉਹਦੇ ਲਈ। ਉਸ ਅੰਤਮ ਅਰਦਾਸ ਦੇ ਵਿੱਚ ਅਸੀਂ ਪਹੁੰਚੇ ਹਾਂ ਸਾਰੇ ਜਣੇ ਇਹ ਦੁਆਵਾਂ ਕਰਨ ਲਈ, ਵਾਹਿਗੁਰੂ ਦੇ ਅੱਗੇ ਅਰਦਾਸ ਕਰਨ ਲਈ ਕਿ ਮਾਲਕ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਵਾਸ ਦੇਈਂ ਤੇ ਆਵਾਗੌਣ ਦੇ ਚੱਕਰ ਤੋਂ ਬਚਾਈਂ। ਇਸ ਅਰਦਾਸ ਵਿੱਚ ਸੱਚੇ ਦਿਲੋਂ ਅਰਦਾਸ ਕਰਦੇ
ਬਸ ਜੀ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਤਾਂ ਹੈਗਾ ਹੀ ਹੈਗਾ, ਖਾਸ ਕਰਕੇ ਉਹਨਾਂ ਦੀ ਫੈਮਿਲੀ ਨੂੰ। ਇੱਕ ਬਾਪ ਦਾ ਜਾਣਾ ਬਹੁਤ ਸੈਡਨੈਸ ਹੁੰਦੀ ਆ। ਮੇਰੇ ਮਾਂ ਪਿਓ ਦੋਨੋਂ ਹੀ ਮੈਂ ਗਵਾ ਚੁੱਕਾ, ਸੋ ਭਾਵੇਂ ਇੰਨੇ ਸਾਲ ਹੋ ਗਏ ਲੇਕਿਨ ਕੋਈ ਦਿਨ ਲੰਘਦਾ ਨਹੀਂ ਜਿੱਥੇ ਉਹਨਾਂ ਨੂੰ ਮਿਸ ਨਹੀਂ ਕਰਦੇ। ਸੋ ਪਰਿਵਾਰ ਦੇ ਨਾਲ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਲੇਕਿਨ ਇਹ ਸੱਚ ਹੈ, ਜੀਣਾ ਝੂਠ ਹੈ, ਮਰਨਾ ਸੱਚ ਹੈ। ਲੇਕਿਨ ਉਹਨਾਂ ਦਾ ਨਾਂ ਕਦੇ ਵੀ ਦੁਨੀਆ 'ਚ ਮਿਟ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਇੰਨੇ ਜਿਹੜੇ ਚੇਲੇ ਨੇ, ਜਿਹੜੇ ਉਹਨਾਂ ਨੂੰ ਉਸਤਾਦ ਮੰਨਦੇ ਨੇ, ਉਹਨਾਂ ਨੇ ਬਹੁਤ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਨਾਂ ਕੀਤਾ। ਸੋ ਨਾਂ ਕਦੇ ਮਰ ਨਹੀਂ ਸਕਦਾ, ਪਰ ਹਾਂ ਫਿਜ਼ੀਕਲੀ ਉਹਨਾਂ ਨੂੰ ਉਹ ਹੱਗ ਨਹੀਂ ਕਰ ਸਕਦੇ, ਬੈਠ ਨਹੀਂ ਸਕਦੇ, ਗੱਲਾਂ ਨਹੀਂ ਕਰ ਸਕਦੇ। ਤੇ ਬਸ ਇਸੇ ਕਰਕੇ ਇੱਥੇ ਆਏ ਹਾਂ ਜੀ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਇਹ ਸ਼ਕਤੀ ਦੇਵੇ ਸਹਿਣ।
ਜੈਜ਼ੀ ਭਾਈ, ਜੇਕਰ ਗੱਲ ਕੀਤੀ ਜਾਵੇ ਤਾਂ ਬੈਕ ਟੂ ਬੈਕ ਇੱਦਾਂ ਦੇ ਲਾਸਸ ਦੇਖਣ ਨੂੰ ਮਿਲ ਰਹੇ ਨੇ, ਲੱਗਦਾ ਤੁਹਾਨੂੰ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਕਿਸੇ ਦੀ?
ਦੇਖੋ ਜੀ, ਇਹ ਤਾਂ ਮਾਲਕ ਹੀ ਜਾਣਦਾ ਜੀ, ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ। ਕਬੱਡੀ ਪਲੇਅਰਾਂ ਦੀ ਵੀ ਕਿੰਨੀ ਡੈਥ ਹੋਈ ਆ, ਬਾਡੀ ਬਿਲਡਰ ਘੁੰਮਣ ਸਾਹਿਬ ਦੇਖੋ ਕਿੰਨੇ ਯੰਗ ਏਜ ਦੇ ਵਿੱਚ ਉਹ ਵੀ ਆ, ਤੇ ਕਲਾਕਾਰ ਰਾਜਵੀਰ ਜਵੰਦਾ ਜਾਂ ਹੋਰ ਕਿੰਨੇ ਨੇ, ਬਹੁਤ ਸਾਰੇ ਗਏ ਨੇ। ਸੋ ਬਹੁਤ ਮਾੜਾ ਸਾਲ ਇਹ ਗਿਆ ਜੀ ਇੰਡਸਟਰੀ ਦੇ ਲਈ ਵੀ, ਬਾਕੀ ਵੀ, ਕਿਉਂਕਿ ਜਿੱਦਾਂ ਮੈਂ ਕਿਹਾ ਵੀ ਇੱਕ ਕਲਾਕਾਰ ਦੇ ਨਾਲ ਘੱਟੋ ਘੱਟ 10-15 ਘਰ ਚੱਲਦੇ ਨੇ, ਹੈ ਨਾ। ਸੋ ਮਾਲਕ ਅੱਗੇ ਅਰਦਾਸ ਹੀ ਹੈ ਜੀ, ਬੇਨਤੀ ਕਰ ਸਕਦੇ ਵੀ ਆਪਾਂ ਜਿਹੜਾ ਅਗਲਾ ਸਾਲ ਹੈ, ਨਵਾਂ ਸਾਲ ਆਉਣ ਵਾਲਾ, ਸਾਰਿਆਂ ਲਈ ਖੁਸ਼ੀਆਂ ਦੇ ਖੇੜਿਆਂ ਭਰਿਆ ਹੋਵੇ ਔਰ ਜਿਹੜੀ ਨੈਗੇਟਿਵ ਚੀਜ਼ਾਂ ਹੋ ਰਹੀਆਂ ਨੇ ਉਹ ਤੋਂ ਪਰੇ ਰਹਿਣਾ ਚਾਹੀਦਾ, ਬਸ ਪੋਜ਼ੀਟਿਵ ਪਿਆਰ ਵੰਡਣਾ ਚਾਹੀਦਾ, ਪਿਆਰ ਵੰਡੋ ਤੇ ਮਾਲਕ ਸਾਹਿਬ।
ਪੰਜਾਬੀ ਤੇ ਬਾਲੀਵੁੱਡ ਗਾਇਕ ਮਾਸਟਰ ਸਲੀਮ ਦੇ ਪਿਤਾ ਮਰਹੂਮ ਉਸਤਾਦ ਪੂਰਨ ਸ਼ਾਹ ਕੋਟੀ ਜੀ, ਜਿਨ੍ਹਾਂ ਦੀ ਅੰਤਮ ਅਰਦਾਸ ਜਲੰਧਰ ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਹੋਈ ਹੈ। ਤਾਂ ਪੰਜਾਬੀ ਸੰਗੀਤ ਜਗਤ ਦੇ ਕਲਾਕਾਰ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰਨ ਦੇ ਲਈ ਪਹੁੰਚੇ। ਇਸੇ ਦਰਮਿਆਨ ਅੰਤਮ ਅਰਦਾਸ ਦੇ ਵਿੱਚ ਹੰਸਰਾਜ ਹੰਸ, ਪਦਮ ਸ਼੍ਰੀ ਪੂਰਨ ਚੰਦ ਵਡਾਲੀ, ਇਸ ਦੇ ਨਾਲ ਮੁਹੰਮਦ ਸਦੀਕ, ਮੰਗੀ ਮਾਹਲ, ਰਾਏ ਜੁਝਾਰ, ਜੈਜ਼ੀ ਬੀ ਸਣੇ ਹੋਰ ਵੀ ਕਈ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਸੁਰਾਂ ਦੀ ਯੂਨੀਵਰਸਿਟੀ ਉਸਤਾਦ ਪੂਰਨ ਸ਼ਾਹ ਕੋਟੀ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਇਸੇ ਦਰਮਿਆਨ ਹਰ ਇੱਕ ਅੱਖ ਨਮ ਨਜ਼ਰ ਆਈ ਹੈ, ਕਿਉਂਕਿ ਉਸਤਾਦ ਜੀ ਦੇ ਜਾਣ ਦੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਹੈ।
ਬਹੁਤ ਦੁੱਖ ਦੀ ਘੜੀ ਹੈ ਜੀ ਸਾਡੇ ਸਾਰਿਆਂ ਦੇ ਲਈ, ਸਾਰੇ ਸੰਗੀਤ ਜਗਤ ਦੇ ਲਈ, ਖਾਸ ਤੌਰ ਤੇ ਮੇਰੇ ਲਈ, ਕਿਉਂਕਿ ਮੇਰਾ ਸਲੀਮ ਦੇ ਨਾਲ ਔਰ ਪੂਰੇ ਪਰਿਵਾਰ ਦੇ ਨਾਲ ਬਹੁਤ ਇੱਕ ਗੂੜਾ ਰਿਸ਼ਤਾ ਰਿਹਾ ਹੈ। ਮੇਰੇ ਫਾਦਰ ਸਾਹਿਬ ਦਾ ਸ਼ਾਹਕੋਟੀ ਸਾਹਿਬ ਦੇ ਨਾਲ ਬਹੁਤ ਪੁਰਾਣਾ ਇੱਕ ਸੰਬੰਧ ਰਿਹਾ ਤੇ ਇਸ ਸਾਲ ਮੇਰੇ ਫਾਦਰ ਸਾਹਿਬ ਵੀ ਸਾਨੂੰ ਛੱਡ ਕੇ ਚਲੇ ਗਏ 3 ਮਹੀਨੇ ਪਹਿਲਾਂ ਤੇ ਹੁਣ ਅੰਕਲ ਜੀ ਵੀ ਚਲੇ ਗਏ ਤੇ ਸਾਡੇ ਲਈ ਬਹੁਤ ਹੀ ਦੁਖਦਾਈ ਸਾਲ ਰਿਹਾ। ਤੇ ਹੋਰ ਵੀ ਕਈ ਲੋਕ, ਭੱਲਾ ਸਾਹਿਬ ਗਏ, ਰਾਜਵੀਰ ਜਵੰਦਾ, ਬਹੁਤ ਬਹੁਤ ਮਤਲਬ ਟ੍ਰੈਜਿਕ ਈਅਰ ਰਿਹਾ ਇਹ ਸੰਗੀਤ ਜਗਤ ਦੇ ਲਈ ਵੀ ਕਹਿ ਸਕਦੇ ਹਾਂ। ਤੇ ਪਰਮਾਤਮਾ ਬਸ ਇਹੀ ਕਰੇ ਕਿ ਅਗਲਾ ਸਾਲ ਖੁਸ਼ੀਆਂ ਨਾਲ ਭਰਿਆ ਹੋਏ ਸਾਰਿਆਂ ਦੇ ਲਈ। ਔਰ ਬਾਕੀ ਸਲੀਮ ਦੇ ਪਰਿਵਾਰ ਦੇ ਅਸੀਂ ਨਾਲ ਹੀ ਖੜ੍ਹੇ ਹਾਂ ਹਮੇਸ਼ਾ, ਭਰਾ ਹੈ ਸਾਡਾ ਉਹ। ਔਰ ਇਸ ਦੁੱਖ ਦੀ ਘੜੀ 'ਚ ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਮੇਰੇ ਵੱਲੋਂ ਇੰਨਾ ਹੀ ਮੈਂ ਕਹਿਣਾ ਚਾਹੂੰਗਾ। ਵਾਹਿਗੁਰੂ।
ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ਼੍ਰੀ ਅਕਾਲ ਜੀ। ਅੱਜ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਦੇ ਅੰਤਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਮੈਂ ਆਇਆ ਜੀ। ਸਾਰੇ ਆਰਟਿਸਟ ਭਰਾ ਆਏ ਨੇ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ। ਬੜੇ ਦੁੱਖ ਦੀ ਗੱਲ ਹੈ ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ, ਪਰਿਵਾਰ ਵੀ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ, ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਮਿਲੇ।
ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਉਸਤਾਦ ਜਿਨ੍ਹਾਂ ਨੇ ਇੱਦਾਂ ਦੇ ਔਰ ਪੰਜਾਬੀ ਇੰਡਸਟਰੀ ਨੂੰ ਸਿੰਗਰ ਦਿੱਤੇ ਆ ਔਰ ਜਿਸ ਤਰ੍ਹਾਂ ਦੀ ਗਾਇਕੀ ਸਿਖਾਈ, ਕਿਆ ਇਸ ਤਰ੍ਹਾਂ ਦੇ ਦੁਬਾਰਾ ਉਸਤਾਦ ਦੇਖਣ ਨੂੰ ਮਿਲਣਗੇ?
ਨਹੀਂ ਜੀ, ਉਹਨਾਂ ਨੇ ਇੱਕ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ। ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਹੈ, ਬਹੁਤ ਸਾਰੇ ਕਲਾਕਾਰ, ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ। ਇਹ ਇੱਕ ਮਿਸਾਲ ਸੀਗੇ, ਇੱਕ ਯੂਨੀਵਰਸਿਟੀ ਸੀਗੇ ਗੁਰੂ ਜੀ ਔਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇ ਜੀ। ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ, ਪਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ, ਦੁੱਖ ਦਾ ਸਮਾਂ ਹੈ। ਚਲੋ ਮਾਲਕ ਦੀ ਮਰਜ਼ੀ ਹੈ, ਹਰ ਕਿਸੇ ਨਾਲ ਹੈ ਇਹ, ਕਿਸੇ ਇੱਕ ਨਾਲ ਨਹੀਂ। ਪਰਮਾਤਮਾ ਅੱਗੇ ਅਰਦਾਸ, ਦੁਆ, ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਜੋ ਉਹਨਾਂ ਦੀ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਦਾ ਰੱਖਿਆ ਜਾਵੇਗਾ ਜੋ ਉਹਨਾਂ ਨੇ ਸਿਖਾਇਆ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ, ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ, ਇਹ ਉਹਨਾਂ ਦੀਆਂ ਸਿੱਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ ਹੈ। ਅਸੀਂ ਜਿੰਨੀ ਦੇਰ ਜੀਂਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਜਿੰਦਾ ਰੱਖਾਂਗੇ।
Thank you.
ਜੀ, ਉਸਤਾਦ ਪੂਰਨ ਸ਼ਾਹ ਕੋਟੀ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਸੀਗੇ ਔਰ ਉਹਨਾਂ ਨੇ ਸੰਗੀਤ ਦੀ ਇਬਾਦਤ ਬੜੀ ਕੀਤੀ ਤੇ ਸੰਗੀਤ ਦੀ ਇਬਾਦਤ ਕਰਕੇ ਆਪਣੇ ਆਪ ਨੂੰ ਉਹਨਾਂ ਦੇ ਅੱਗੇ ਉਸਤਾਦ ਲੱਗਿਆ। ਉਸਤਾਦ ਤਾਂ ਹੀ ਲੱਗਦਾ ਜਦੋਂ ਤੁਸੀਂ ਕਿਸੇ ਚੀਜ਼ ਦਾ ਰਿਆਜ਼ ਇੰਨਾ ਕਰ ਲੈਂਦੇ ਆ, ਜਦੋਂ ਤੁਸੀਂ ਗੁਰੂ ਬਣਨ ਦੇ ਲਾਇਕ ਹੋ ਜਾਂਦੇ ਆ ਤੇ ਫਿਰ ਮੂਹਰੇ ਉਸਤਾਦ ਜਾਂ ਗੁਰੂ ਦਾ ਰੁਤਬਾ ਜਿਹੜਾ ਫਿਰ ਲੱਗਦਾ ਆ। ਤੇ ਇਸ ਕਰਕੇ ਉਹਨਾਂ ਨੇ ਤਾਲੀਮ ਹੀ ਇੰਨੀ ਲਈ ਸੰਗੀਤ ਦੀ। ਮੇਰਾ ਖਿਆਲ ਹੈ ਕਿ ਜਿਹੜੇ ਮੈਂ ਗੱਲ ਕਹਿਣ ਲੱਗਿਆ ਉਹ ਬਹੁਤ ਘੱਟ ਸਾਡੇ ਸਿੰਗਰ ਭਰਾਵਾਂ ਨੇ ਕਹਿਣੀ ਆ, ਕਿਉਂਕਿ ਸਭ ਨੂੰ ਨਹੀਂ ਪਤਾ ਹੁੰਦਾ। ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਦੇ ਤਿੰਨ ਉਸਤਾਦ ਹੋਏ ਆ, ਤਿੰਨ ਗੁਰੂ ਹੋਏ ਆ, ਜਿਨ੍ਹਾਂ ਤੋਂ ਉਹਨਾਂ ਨੇ ਪਹਿਲੀ ਜਿਹੜੀ ਤਾਲੀਮ ਲਈ ਉਹ ਮਰਹੂਮ ਉਸਤਾਦ ਸਰਦਾਰ ਮੁਹੰਮਦ ਜੀ ਤੋਂ ਤਬਲੇ ਦੀ, ਢੋਲਕ ਦੀ, ਮਤਲਬ ਰਿਦਮ ਦੀ ਜਿਹੜੀ ਤਾਲੀਮ ਲਈ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਪਟਿਆਲੇ ਘਰਾਣੇ ਦੇ ਉਸਤਾਦ ਬਾਕਰ ਹੁਸੈਨ ਖਾਨ ਸਾਹਿਬ, ਉਹਨਾਂ ਤੋਂ ਤਾਲੀਮ ਸੰਗੀਤ ਦੀ ਲਈ। ਔਰ ਉਹਨਾਂ ਦਾ ਸਭ ਦਾ ਰਿਆਜ਼ ਕਰਕੇ ਜਦੋਂ ਗਾਣਾ ਵਜਾਉਣਾ ਸ਼ੁਰੂ ਹੋਇਆ, ਫਿਰ ਉਹਨਾਂ ਦਾ ਸੰਗਤ ਹੋਈ ਸਾਈਂ ਲਾਡੀ ਸ਼ਾਹ ਸਰਕਾਰ ਨਕੋਦਰ ਵਾਲਿਆਂ ਦੇ ਨਾਲ। ਇਸ ਤਰੀਕੇ ਨਾਲ ਉਹਨਾਂ ਨੇ ਤਿੰਨ ਗੁਰੂਆਂ ਦੀ ਸੇਵਾ ਕਰਕੇ, ਬੜੀ ਇਬਾਦਤ ਸੰਗੀਤ ਦੀ ਕਰਕੇ, ਰਿਆਜ਼ ਕਰਕੇ, ਫਿਰ ਉਹਨਾਂ ਦਾ ਨਾਮ ਜਿਹੜਾ ਉਸਤਾਦ ਪੂਰਨ ਸ਼ਾਹ ਕੋਟੀ ਬੜੇ ਇਹਤਰਾਮ ਦੇ ਨਾਲ ਦੁਨੀਆ ਨੇ ਲਿਆ। ਤੇ ਸੁਭਾਵਿਕ ਗੱਲ ਹੈ ਕਿ ਉਹਨਾਂ ਦਾ ਤੁਖਮ ਜਿਹੜਾ ਮਾਸਟਰ ਸਲੀਮ ਔਰ ਪੇਜੀ ਸ਼ਾਹ ਕੋਟੀ, ਕਾਲੂ ਸ਼ਾਹ ਕੋਟੀ ਤੇ ਟੋਨੀ ਇੱਕ ਉਹਨਾਂ ਦਾ ਬੇਟਾ। ਤੇ ਪਰ ਜਿਹੜਾ ਜ਼ਿਆਦਾ ਜਦੋਂ ਮਾਸਟਰ ਸਲੀਮ ਦਾ ਨਾਮ ਨਹੀਂ ਸੀ, ਕੋਈ ਜਾਣਦਾ ਨਹੀਂ ਸੀ, ਤੇ ਉਦੋਂ ਉਹਨਾਂ ਦੇ ਸ਼ਾਗਿਰਦਾਂ ਦੇ ਵਿੱਚੋਂ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ, ਉਹਨਾਂ ਨੇ ਆਪਣੇ ਉਸਤਾਦ ਦਾ ਨਾਮ ਬਹੁਤ ਵੱਡੇ, ਬਹੁਤ ਵੱਡੇ ਲੈਵਲ ਤੇ ਕੀਤਾ, ਪੂਰੀ ਦੁਨੀਆ ਵਿੱਚ ਦੱਸਿਆ ਕਿ ਮੇਰਾ ਉਸਤਾਦ ਪੂਰਨ ਸ਼ਾਹ ਕੋਟੀ ਹੈ। ਸੋ ਅੱਜ ਇੱਕ ਐਸਾ ਸੁਰ ਖਾਮੋਸ਼ ਹੋ ਗਿਆ ਜਿਹੜਾ ਇੱਕ ਬੱਬਰ ਸ਼ੇਰ ਗਵੱਈਆ ਸੀ ਤੇ ਬਹੁਤ ਸੁਰੀਲਾ ਫਨਕਾਰ, ਸੁਰਾਂ ਦੇ ਨਾਲ ਲੀਨ, ਜਿਹੜਾ ਬਿਲਕੁਲ ਭਿੱਜਿਆ ਹੋਇਆ, ਕਦੇ ਵੀ ਫਿੱਕਾ ਸੁਰ ਨਹੀਂ ਲਾਇਆ, ਫਿੱਕਾ ਬੋਲ ਨਹੀਂ ਬੋਲਿਆ। ਤੇ ਇਹੋ ਜਿਹੇ ਜਦੋਂ ਇਨਸਾਨ ਦੁਨੀਆ ਤੋਂ ਜਾਂਦੇ ਆ ਤੇ ਬਹੁਤ ਜ਼ਿਆਦਾ ਘਾਟਾ ਪੈਂਦਾ। ਤੇ ਹੁਣ ਅਸੀਂ ਇਹੀ ਆ ਅੱਜ ਅਰਦਾਸ ਕਰਨ ਵਾਸਤੇ ਆਏ ਹਾਂ ਕਿ ਪ੍ਰਮਾਤਮਾ, ਉਹ ਸੋਹਣਾ ਰੱਬ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਆ, ਜਿਹੜੇ ਉਹਨਾਂ ਦੇ ਆਸ਼ਿਕ ਆ, ਉਹਨਾਂ ਨੂੰ ਵੀ ਰੱਬ ਸਬਰ ਦੇਵੇ। ਸ਼ੁਕਰੀਆ ਬਹੁਤ।
ਅੱਜ ਗੁਰੂ ਜੀ ਦਾ ਭੋਗ ਹੈ ਤੇ ਅਸੀਂ ਸਾਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਲੋਕ ਆਏ ਨੇ। ਤੇ ਬਸ ਸਾਰੇ ਤੁਸੀਂ ਵੀ ਦੁਆ ਕਰਿਓ ਕਿ ਸਲੀਮ ਹੋਰਾਂ ਨੂੰ ਸਾਰਿਆਂ ਨੂੰ ਤੁਸੀਂ ਸਪੋਰਟ ਕਰਿਓ, ਜਿੰਨੇ ਵੀ ਮੀਡੀਆ ਵਾਲੇ, ਕਿਉਂਕਿ ਇੱਕ ਤਾਂ ਬਾਪ, ਇੱਕ ਬਹੁਤ ਵੱਡੇ ਰੁਤਬੇ ਵਾਲਾ ਬਾਪ ਜਦੋਂ ਜਾਂਦਾ, ਸਾਡੇ ਤੋਂ ਗੁਰੂ ਜੀ ਸੀ, ਤੇ ਇਹ ਬੜਾ ਔਖਾ ਹੁੰਦਾ ਕਿਸੇ ਦਾ ਵੀ ਬਾਪ ਦਾ ਸਾਇਆ ਸਿਰ ਤੋਂ ਉੱਠਣਾ। ਬਸ ਸਾਰੇ ਦੁਆ ਕਰਿਓ ਕਿ ਮਾਲਕ ਗੁਰੂ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ। Thank you.